ਵਾਹਿਗੁਰੂ ਜੀ। ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ, ਜਿੱਥੇ ਬਾਬਾ ਬੁੱਢਾ ਜੀ ਦੀ ਬੇਰੀ ਦੇ ਕੋਲ ਨੁੱਕਰ ਵਿੱਚ ਜੋ ਛਬੀਲ ਹੈ, ਉਸ ਦੇ ਬਿਲਕੁਲ ਸਾਹਮਣੇ ਪਰਿਕਰਮਾ ਵਿੱਚ ਜ਼ਮੀਨ 'ਤੇ ਜੋ ਚੱਕਰ ਬਣਿਆ ਹੈ, ਉਹ ਮਹਿਜ਼ ਇੱਕ ਮਾਰਬਲ ਦਾ ਡਿਜ਼ਾਈਨ ਨਹੀਂ ਹੈ ਵਾਹਿਗੁਰੂ ਜੀ, ਬਲਕਿ ਇਸ ਚੱਕਰ ਦੇ ਨਾਲ ਇਤਿਹਾਸ ਦੀ ਇੱਕ ਬਹੁਤ ਵੱਡੀ ਘਟਨਾ ਜੁੜੀ ਹੋਈ ਹੈ। ਇਹ ਚੱਕਰ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਦੀ ਯਾਦ ਵਿੱਚ ਹੈ ਵਾਹਿਗੁਰੂ ਜੀ, ਜਿਨ੍ਹਾਂ ਨੇ ਦੁਸ਼ਟ ਮੱਸੇ ਰੰਗੜ ਦਾ ਸ਼੍ਰੀ ਦਰਬਾਰ ਸਾਹਿਬ ਦੀ ਬੇਅਦਬੀ ਕਰਨ 'ਤੇ ਸੋਧਾ ਲਗਾਇਆ ਸੀ ਵਾਹਿਗੁਰੂ ਜੀ। ਜਦੋਂ ਸਿੱਖ ਪੰਥ ਦੇ ਮਹਾਨ ਸੂਰਮੇ ਭਾਈ ਸੁੱਖਾ ਸਿੰਘ ਜੀ ਤੇ ਭਾਈ ਮਹਿਤਾਬ ਸਿੰਘ ਜੀ ਮੱਸੇ ਰੰਗੜ ਦਾ ਸਿਰ ਵੱਢ ਕੇ ਦਰਬਾਰ ਸਾਹਿਬ ਤੋਂ ਰਵਾਨਾ ਹੋ ਰਹੇ ਸਨ ਵਾਹਿਗੁਰੂ ਜੀ, ਤਾਂ ਇਸ ਥਾਂ 'ਤੇ ਆ ਕੇ, ਇਸ ਚੱਕਰ ਵਾਲੀ ਥਾਂ 'ਤੇ ਆ ਕੇ ਉਹਨਾਂ ਦੋਨੋਂ ਯੋਧਿਆਂ ਨੇ ਆਪਣੇ ਘੋੜਿਆਂ ਨੂੰ ਘੁਮਾਉਂਦੇ ਹੋਏ ਉਹਨਾਂ ਦੁਸ਼ਟਾਂ ਨੂੰ ਲਲਕਾਰਿਆ ਸੀ, ਲਲਕਾਰਾ ਮਾਰਿਆ ਸੀ ਵਾਹਿਗੁਰੂ ਜੀ, ਤੇ ਗੁਰੂ ਦਾ ਜੈਕਾਰਾ ਗਜਾਇਆ ਸੀ। ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਦਾ ਮੰਨਣਾ ਸੀ ਕਿ ਕਿਤੇ ਦੁਸ਼ਮਣ ਇਹ ਨਾ ਸਮਝ ਲੈਣ ਕਿ ਸਿੰਘ ਮੱਸੇ ਨੂੰ ਉਸ ਦੀ ਕਰਨੀ ਦਾ ਫਲ ਦੇ ਕੇ ਡਰ ਦੇ ਮਾਰੇ ਚੋਰੀ ਛਿਪੇ ਭੱਜ ਗਏ ਹਨ। ਸੋ ਉਹਨਾਂ ਨੇ ਇਸ ਥਾਂ 'ਤੇ, ਚੱਕਰ ਵਾਲੀ ਥਾਂ 'ਤੇ ਘੋੜਿਆਂ ਨੂੰ ਘੁਮਾ ਕੇ ਵੈਰੀਆਂ ਨੂੰ ਲਲਕਾਰਿਆ ਸੀ ਵਾਹਿਗੁਰੂ ਜੀ। ਤੇ ਸਿੰਘਾਂ ਦੇ ਘੋੜਿਆਂ ਨੂੰ ਘੁਮਾਉਣ ਵਾਲੀ ਜਿਹੜੀ ਥਾਂ ਹੈ, ਉਸ ਘਟਨਾ ਨੂੰ ਯਾਦ ਰੱਖਣ ਲਈ ਪਰਿਕਰਮਾ ਦੇ ਵਿੱਚ, ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇਹ ਚੱਕਰ ਬਣਾਇਆ ਗਿਆ ਹੈ ਵਾਹਿਗੁਰੂ ਜੀ। ਜਿਹੜੀ ਪਰਿਕਰਮਾ ਦੀਆਂ ਬਾਕੀ ਦੀਆਂ ਤਿੰਨ ਨੁੱਕਰਾਂ ਨੇ, ਉੱਥੇ ਅਜਿਹਾ ਕੋਈ ਚੱਕਰ ਨਹੀਂ ਹੈ ਵਾਹਿਗੁਰੂ ਜੀ। ਇਹ ਚੱਕਰ ਉਹਨਾਂ ਦੇ ਘੋੜਿਆਂ ਨੂੰ ਘੁਮਾਉਣ ਵਾਲੀ ਥਾਂ 'ਤੇ ਇਸ ਘਟਨਾ ਨੂੰ ਯਾਦ ਰੱਖਣ ਲਈ ਬਣਾਇਆ ਗਿਆ ਹੈ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।